ਅੱਜ 43 ਨੰਬਰ ਵਾਰਡ 'ਚ ਪਹੁੰਚੇ ਹਾਂ ਔਰ ਇੱਥੇ ਸਾਡੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਸੋਨੂੰ ਬਾਬਾ ਜੀ ਨੇ। ਸੋਨੂੰ ਬਾਬਾ ਜੀ ਨੂੰ ਸਾਰੇ ਬਹੁਤ ਪਿਆਰ ਕਰਦੇ ਆ ਕਿਉਂਕਿ ਇੱਕ ਧਾਰਮਿਕ ਸ਼ਖਸੀਅਤ ਨੇ ਔਰ ਸਭ ਨਾਲ ਪਿਆਰ ਕਰਦੇ ਨੇ। ਜਿਵੇਂ ਜਿੱਥੇ ਰੋਸ਼ਨੀ ਪਹੁੰਚਦੀ ਉੱਥੇ ਹਨੇਰਾ ਚਲੇ ਜਾਂਦਾ ਹੈ, ਇਸ ਤਰ੍ਹਾਂ ਜਿੱਥੇ ਬਾਬਾ ਜੀ ਪਹੁੰਚਦੇ ਆ ਉੱਥੋਂ ਚੋਰ ਉਚੱਕੇ ਭੱਜਦੇ ਨੇ, ਉੱਥੋਂ ਨਸ਼ੇ ਵਾਲੇ ਭੱਜਦੇ ਨੇ। ਇਹਨਾਂ ਬਹੁਤ ਸੇਵਾ ਕੀਤੀ ਹੈ ਇਲਾਕੇ ਦੀ ਔਰ ਬਹੁਤ ਸਾਰੇ ਪਰਿਵਾਰਾਂ ਦੀ ਮਦਦ ਕੀਤੀ ਹੈ, ਜਿਸ ਤਰ੍ਹਾਂ ਕਿ ਨਸ਼ਾ ਛੁਡਵਾ ਕੇ ਬੱਚਿਆਂ ਦਾ, ਉਹਨਾਂ ਨੂੰ ਫਿਰ ਨੌਕਰੀ ਦਿਵਾਉਣੀ, ਉਹਨਾਂ ਨੂੰ ਰੋਜ਼ਗਾਰ ਦਿਵਾਉਣਾ, ਦੂਜੇ ਤਰੀਕੇ ਨਾਲ ਕਿਸੇ ਨੂੰ ਦਵਾਈ ਦੀ ਲੋੜ ਹੋਵੇ ਤੇ ਦਵਾਈ ਦਵਾਉਣੀ, ਕਿੰਨੇ ਕਿੰਨੇ ਹਜ਼ਾਰਾਂ ਰੁਪਇਆਂ ਦੀ ਹਰ ਮਹੀਨੇ ਇਹ ਸੇਵਾ ਕਰਦੇ ਨੇ। ਸੋ ਇਸੇ ਤਰ੍ਹਾਂ ਦੇ ਇੱਕ ਇਨਸਾਨ ਦੀ ਜ਼ਰੂਰਤ ਹੁੰਦੀ ਹੈ ਸਿਆਸਤ ਵਿੱਚ, ਜਿਹੜਾ ਲੋਕਾਂ ਨਾਲ ਜੁੜਿਆ ਹੋਵੇ, ਧਰਤੀ ਨਾਲ ਜੁੜਿਆ ਹੋਵੇ। ਇਹੋ ਜਿਹੇ ਸਾਡੀ ਖੁਸ਼ਕਿਸਮਤੀ ਹੈ ਕਿ 43 ਨੰਬਰ ਵਾਰਡ ਸਾਨੂੰ ਇਹੋ ਜਿਹੇ ਇੱਕ ਅੱਛੀ ਸ਼ਖਸੀਅਤ ਮਿਲੇ ਨੇ ਔਰ ਮੈਂ ਆਸ ਕਰਦਾ ਕਿ ਲੋਕ ਇਹਨਾਂ ਨੂੰ ਬਹੁਤ ਗਿਣਤੀ 'ਚ ਵੋਟ ਪਾਉਣਗੇ ਔਰ ਜਿਤਾਉਣਗੇ ਤਾਂ ਕਿ ਜਿਹੜੇ ਕੰਮ ਬਚ ਗਏ ਨੇ, ਹੋਣ ਵਾਲੇ ਰਹਿ ਗਏ ਨੇ ਇਸ ਵਾਰਡ ਦੇ ਵਿੱਚ, ਉਹ ਅਸੀਂ ਅਗਲੇ ਕੁਝ ਸਾਲਾਂ 'ਚ ਪੂਰੇ ਕਰ ਸਕੀਏ।
ਡਾਕਟਰ ਸਾਹਿਬ, ਕੀ ਕਹਿਣਾ ਚਾਹੁੰਦੇ? ਨਸ਼ੇ ਨੂੰ ਲੈ ਕੇ ਬਹੁਤ ਵੱਡਾ ਮੁੱਦਾ ਵਾ, ਬਾਬਾ ਜੀ ਦੇ ਵੱਲੋਂ ਆਵਾਜ਼ ਵੀ ਚੁੱਕੀ ਗਈ ਹੈ, ਪ੍ਰਸ਼ਾਸਨ ਦੇ ਨਾਲ ਲੈ ਕੇ ਮੀਟਿੰਗਾਂ ਵੀ ਕੀਤੀਆਂ ਗਈਆਂ ਨੇ ਇਸ ਇਲਾਕੇ ਦੇ ਵਿੱਚ।
ਹਾਂ, ਬਿਲਕੁਲ ਠੀਕ ਹੈ ਤੁਹਾਡੀ ਗੱਲ ਕਿ ਜਿਹੜਾ ਮੁੱਦਾ ਹੈ ਇਹਦਾ ਨਸ਼ੇ ਦਾ ਹੈ, ਬਹੁਤ ਵੱਡਾ ਮੁੱਦਾ ਹੈ ਪੰਜਾਬ ਵਾਸਤੇ ਔਰ ਸਾਡੇ ਹਲਕੇ 'ਚ ਬਹੁਤ ਵੱਡਾ ਮੁੱਦਾ ਹੈ। ਔਰ ਕੁਝ ਇਸ ਤਰ੍ਹਾਂ ਦੀ ਗੱਲ ਹੈ ਕਿ ਜਿਹੜਾ ਨਹਿਰ ਦੇ ਨਾਲ ਸਾਡਾ ਵਾਰਡ ਪੈਂਦਾ, ਇਹਦੇ 'ਚ ਕੁਝ ਇਲਾਕੇ ਨੇ ਜਿਹੜੇ ਖਾਲੀ ਪਏ ਨੇ, ਜਿੱਥੇ ਕੋਈ ਕਾਲੋਨੀ ਨਹੀਂ ਕੱਟੀ, ਕੁਛ ਨਹੀਂ ਕੱਟੀ, ਅਤੇ ਉੱਥੇ ਬੱਚੇ ਇਕੱਠੇ ਹੋ ਜਾਂਦੇ ਨੇ ਔਰ ਉਹਨਾਂ ਨੂੰ ਸੌਖਾ ਹੋ ਜਾਂਦਾ ਕੰਮ ਲੁਕ ਛਿਪ ਕੇ ਇਹੋ ਜਿਹਾ ਕੰਮ ਕਰਨਾ। ਪਰ ਬਾਬਾ ਜੀ ਦੇ ਡਰ ਨਾਲ ਇਸ ਨੱਥ ਪਈ ਇਸ ਗੱਲ ਨੂੰ ਔਰ ਇਹ ਪੁਲਿਸ ਪ੍ਰਸ਼ਾਸਨ ਨਾਲ ਵੀ ਪੂਰਾ ਤਾਲਮੇਲ ਰੱਖਦੇ ਨੇ। ਉਹਨਾਂ ਨੂੰ ਪੂਰੀਆਂ ਹਦਾਇਤਾਂ ਕਿ ਬਾਬਾ ਜੀ ਜਿਹੜੀ ਗੱਲ ਕਰਨ ਉਹ ਸੁਣਨੀ ਇਹਨਾਂ ਦੀ, ਅਤੇ ਅੱਗੇ ਨਾਲੋਂ ਫਰਕ ਹੈ। ਔਰ ਮੈਂ ਉਮੀਦ ਕਰਦਾ ਤਾਕਤ ਇਹਨਾਂ 'ਚ ਜਦੋਂ ਹੋਰ ਆ ਜਾਏਗੀ, ਇਹ ਕਾਉਂਸਲਰ ਬਣ ਜਾਣਗੇ ਅਤੇ ਇਸ ਇਲਾਕੇ 'ਚੋਂ ਨਸ਼ਾ ਪੂਰਾ ਇਹ ਜੜ੍ਹੋਂ ਪੁੱਟ ਕੇ ਖਤਮ ਕਰ ਦੇਣਗੇ।
ਤੇ ਡਾਕਟਰ ਸਾਹਿਬ, ਤੁਸੀਂ ਜਦੋਂ ਇਸ ਇਲਾਕੇ ਦੇ ਵਿੱਚ ਪਹਿਲਾਂ ਪਹੁੰਚਦੇ ਸੀ ਤਾਂ ਕਿੰਨਾ ਕੁ ਮਾੜੇ ਹਾਲਾਤ ਦਿਖਾਈ ਦਿੰਦੇ, ਕਿਉਂਕਿ ਸੜਕਾਂ ਬਹੁਤ ਜ਼ਿਆਦੀਆਂ ਖਰਾਬ ਹੋ ਚੁੱਕੀਆਂ ਸੀ। ਉਸ ਤੋਂ ਬਾਅਦ ਤੁਹਾਡੇ ਵੱਲੋਂ ਉਦਘਾਟਨ ਕੀਤਾ ਗਿਆ ਇਸ ਰੋਡ ਦਾ ਆ ਕੇ, ਤਾਂ ਕਿਹੜੇ ਕਿਹੜੇ ਕੰਮ ਨੇ ਜਿਹੜੇ ਵਾਰਡ ਨੰਬਰ 43 ਦੇ ਵਿੱਚ ਤੁਹਾਡੇ ਵੱਲੋਂ ਪਹਿਲਾਂ ਕਰਵਾ ਦਿੱਤੇ ਗਏ ਨੇ?
ਦੇਖੋ, ਇਸ ਤਰ੍ਹਾਂ ਜੇ 43 ਨੰਬਰ ਵਾਰਡ 'ਚ ਕੁਝ ਗਲੀਆਂ ਮੁਹੱਲੇ ਤੇ ਬਣੇ ਨੇ, ਕਾਫੀ ਕਾਫੀ ਬਣੀਆਂ ਨੇ। ਉਹਦੇ ਬਾਅਦ ਜਿਹੜੀ ਆ ਮੰਦਰ ਵਾਲਾ ਬਾਜ਼ਾਰ ਹੈ, ਇਹ ਕਈ ਸਾਲ ਤੋਂ ਬਣਿਆ ਨਹੀਂ ਸੀਗਾ, 10-15 ਸਾਲ ਤੋਂ ਨਹੀਂ ਸੀ ਬਣਿਆ। ਅਤੇ ਜਦੋਂ ਪੁੱਛਣਾ ਉਹਨੇ ਕਹਿਣਾ ਜੀ ਤਾਰਾਂ ਬਹੁਤ ਨੇ, ਮਸ਼ੀਨ ਨਹੀਂ ਵੜਨੀ, ਉੱਚੀ ਮਸ਼ੀਨ ਹੈ, ਉਹ ਨਹੀਂ ਆਉਣਾ, ਟਰੱਕ ਨਹੀਂ ਅੰਦਰ ਆਉਣੇ। ਪਰ ਜਦੋਂ ਕਰਨ ਲੱਗੇ ਤਾਂ ਕੰਮ ਹੋ ਗਿਆ ਔਰ ਸੜਕ ਕੱਚੀ ਪੈ ਗਈ ਹੈ। ਅਤੇ ਇਸੇ ਤਰ੍ਹਾਂ ਹੀ ਆਹ ਨਹਿਰ 'ਤੇ ਵੇਖੋ ਤੁਸੀਂ ਤਾਂ 1 ਕਿਲੋਮੀਟਰ ਲੰਬਾ ਬਾਗ ਬਣ ਗਿਆ। ਹੁਣ ਕਿਲੋਮੀਟਰ ਸਵਾ ਕਿਲੋਮੀਟਰ ਜਗ੍ਹਾ ਹੋਰ ਬਚਦੀ ਹੈ, ਉਹ ਵੀ ਅਸੀਂ ਅਗਲੇ ਸਾਲ ਮਾਰਚ ਦੇ ਮਹੀਨੇ 'ਚ ਮਿੱਟੀ ਪੂਰੀ ਭਰਤੀ ਪਾ ਕੇ ਅਤੇ ਦਰਖਤ ਲਾ ਕੇ ਅਤੇ ਸੋਹਣਾ ਬਣਾ ਦੇਣਾ। ਸੋ ਤੁਸੀਂ ਸੁਲਤਾਨਵਿੰਡ ਰੋਡ ਵੇਖੋ ਤੇ ਉੱਥੇ ਅਸੀਂ ਇੱਕ ਫਲਾਈਓਵਰ ਬਣ ਰਿਹਾ ਤਾਂ ਕਿ ਟ੍ਰੈਫਿਕ ਜੈਮ ਜਿਹੜੇ ਪੱਕੇ ਹੋ ਗਏ ਨੇ ਉੱਥੇ, ਸੁਲਤਾਨਵਿੰਡ ਦੇ ਗੇਟ ਤੇ, ਉਹ ਖਤਮ ਹੋ ਜਾਣਗੇ। ਸੋ ਇਹ ਸਾਰੇ ਕੰਮ ਬਾਬਾ ਜੀ ਕਰਾ ਰਹੇ ਨੇ। ਅਸੀਂ ਰਲ ਮਿਲ ਪਾਣੀ ਵੀ ਜਿਹੜਾ ਸਰਫੇਸ ਵਾਟਰ ਜਿਹਨੂੰ ਕਹਿੰਦੇ ਆ, ਨਹਿਰੀ ਪਾਣੀ ਆਉਣਾ, ਉਹ ਵੀ ਅਗਲੇ ਸਾਲ ਇਹਨਾਂ ਦਿਨਾਂ 'ਚ ਸਾਨੂੰ 100% ਮਿਲ ਜਾਏਗਾ। ਜਿਹੜੀ ਮਿਕਸਿੰਗ ਹੁੰਦੀ ਹੈ ਸੀਵਰੇਜ ਦੇ ਨਾਲ, ਉਹ ਬੰਦ ਹੋ ਜਾਏਗੀ। ਸੋ ਅੱਛੇ ਦਿਨ ਸਾਡੇ ਵਾਸਤੇ ਆਉਣ ਵਾਲੇ ਨੇ।
ਤਾਂ ਵਾਰਡ ਨੰਬਰ 43 ਦੇ ਲੋਕਾਂ ਨੂੰ ਕੀ ਮੈਸੇਜ ਹੈ ਤੁਹਾਡੇ ਵੱਲੋਂ?
ਮੇਰਾ ਇੱਕੋ ਮੈਸੇਜ ਹੈ ਕਿ ਤੁਸੀਂ ਇਨਸਾਨ ਵੇਖ ਕੇ ਵੋਟ ਪਾਓ। ਜੇ ਬਾਬਾ ਜੀ ਸ਼ਖਸੀਅਤ ਚੰਗੀ ਹੈ, ਜੇ ਇਹਨਾਂ ਚੰਗੇ ਕੰਮ ਕੀਤੇ, ਇਹਨਾਂ ਨੇ ਚੰਗੇ ਲੋਕ ਜੁੜੇ ਹੈ, ਤੇ ਇਹਨਾਂ ਨੂੰ ਵੋਟ ਜ਼ਰੂਰ ਪਾਈ ਜਾਵੇ ਤਾਂ ਕਿ ਹੋਰ ਜ਼ੋਰ ਸ਼ੋਰ ਨਾਲ ਹਲਕੇ ਦੀ ਸਫਾਈ ਕਰਾ ਸਕਣ, ਚੰਗਾ ਬਣਾ ਸਕਣ ਔਰ ਲੋਕਾਂ ਨੂੰ ਸੇਵਾ ਕਰ ਸਕਣ।
ਆਉਣ ਵਾਲੇ ਸਮੇਂ ਦੇ ਵਿੱਚ ਬਾਕੀ ਵੀ ਕੰਮ ਕਰਵਾਏ ਜਾਣਗੇ ਜੀ?
ਬਿਲਕੁਲ ਜ਼ੋਰ ਸ਼ੋਰ ਨਾਲ ਕਰਾਏ ਜਾਣਗੇ। ਜਿੰਨੇ ਅਸੀਂ 3 ਸਾਲ 'ਚ ਕੰਮ ਕੀਤੇ ਆ, ਉਸ ਨਾਲੋਂ ਦੁੱਗਣੇ ਕੰਮ ਅਸੀਂ ਅਗਲੇ 2 ਸਾਲ 'ਚ ਕਰਾਵਾਂਗੇ।
ਅੱਜ ਜਦੋਂ ਦੀ ਸਰਕਾਰ ਆਈ, ਇੱਕ ਵੀ ਬੰਦੇ ਦਾ ਮੀਟਰ ਨਹੀਂ ਕੱਟਿਆ ਗਿਆ, ਕਿਉਂਕਿ ਇੱਥੇ ਬਿੱਲ ਕਿਸੇ ਦਾ ਵੀ ਆ ਨਹੀਂ ਰਿਹਾ। ਸਾਰੇ ਕਹਿੰਦੇ ਆ, ਅਸੀਂ ਵੀ ਉਹਨਾਂ ਨੂੰ ਕਿਹਾ, ਜੇ ਤੁਹਾਨੂੰ ਕੋਈ ਆਣ ਕੇ ਕਹਿੰਦਾ ਸਾਨੂੰ ਵੋਟ ਪਾਓ, ਅਸੀਂ ਪਹਿਲਾਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ 2000 ਰੁਪਈਆ ਜਾਂ 1000 ਰੁਪਈਆ ਦੇ ਚੱਲੇ ਜੇ, ਕਿ ਹਰ ਮਹੀਨੇ ਤੁਸੀਂ 2000 ਦੋਗੇ ਜਿਹੜਾ ਸਾਡਾ ਸਰਕਾਰ ਨੇ ਮਾਫ ਕੀਤਾ? ਉਹ ਇਸ ਗੱਲ ਨੂੰ ਲੈ ਕੇ ਲੋਕੀ ਬਹੁਤ ਜ਼ਿਆਦਾ ਸਖਤ ਆ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਵਾਂਗੇ ਕਿ ਕਿਸੇ ਨੇ ਨਹੀਂ ਆਉਣਾ, ਇੱਕ ਵਾਰੀ 2000 ਦੇ ਜਾਣਾ ਵਾ ਤੇ ਦੂਸਰੀ ਵਾਰੀ ਕਿਹਨੇ ਆਉਣਾ? ਇਹ ਤਾਂ ਸਾਰੀ ਉਮਰ ਲਈ ਹੋ ਸਕਦਾ, ਜਿੰਨਾ ਚਿਰ ਆਮ ਆਦਮੀ ਪਾਰਟੀ ਰਹੇਗੀ ਤੇ ਬਿੱਲ ਫ੍ਰੀ ਰਹਿਣਗੇ ਤੇ ਕਿਸੇ ਨੂੰ ਤੰਗੀ ਨਹੀਂ ਆਏਗੀ। ਦੂਸਰੇ ਨੰਬਰ ਤੇ ਇੱਥੇ ਨਸ਼ਾ ਮੁਕਤ ਹੋ ਰਿਹਾ ਹੈ। ਇੰਨੇ ਸਾਲਾਂ ਤੋਂ ਕਿਸੇ ਨੇ ਵੀ ਇੱਥੇ ਆਵਾਜ਼ ਨਹੀਂ ਉਠਾਈ ਕਿ ਨਸ਼ਾ ਮੁਕਤ ਹੋਵੇ। ਤੇ ਮੈਂ ਉਹਨਾਂ ਨੂੰ ਇਹ ਵੀ ਕਿਹਾ, ਅੱਜ ਜਿਹੜੇ ਬੰਦੇ ਤੁਹਾਨੂੰ ਸ਼ਰਾਬ ਦੇ ਕੇ, ਅਫੀਮ ਦੇ ਕੇ, ਨਸ਼ੇ ਦੇ ਕੇ ਵੋਟ ਲੈਣਗੇ, ਚਲੋ ਪਹਿਲਾਂ ਤੁਹਾਡਾ ਬੇੜਾ ਗਰਕ ਕਰਨ ਡੇ ਆ, ਗਾਂਹ ਤੁਹਾਡਾ ਕੀ ਹਾਲ ਕਰਨਗੇ? ਇਸ ਕਰਕੇ ਉਹ ਵੀ ਹੁਣ ਸਮਝਦਾਰ ਹੋ ਗਏ ਆ, ਜਿਹੜਾ ਤੁਰ ਹੀ ਪਿਆ ਤੁਹਾਡਾ ਬੇੜਾ ਗਰਕ ਕਰਨ, ਉਹਨੇ ਤੁਹਾਨੂੰ ਸਹੀ ਥੋੜ੍ਹੀ ਕਰਨਾ। ਅਸੀਂ ਨਾ ਨਸ਼ਾ ਦੇਣਾ, ਨਾ ਸ਼ਰਾਬ ਦੇਣੀ ਤੇ ਨਾ ਹੀ ਕਿਸੇ ਨੂੰ ਅਸੀਂ ਵੰਡਣ ਦੇਣਾ ਤੇ ਨਾ ਹੀ ਇੱਥੇ ਅਸੀਂ ਨਸ਼ਾ ਸਮੈਕ ਕਿਸੇ ਨੂੰ ਪੀਣ ਦੇਣੀ।
ਤੇ ਜੇਕਰ ਅਸੀਂ ਗੱਲ ਕਰੀਏ ਜਿਹੜੇ ਨੌਜਵਾਨ ਨਸ਼ਾ ਕਰਦੇ ਨੇ, ਜਿਨ੍ਹਾਂ ਨੂੰ ਤੁਸੀਂ ਸੈਂਟਰਾਂ ਦੇ ਵਿੱਚ ਭਰਤੀ ਕਰਵਾਇਆ, ਕੀ ਉਹਨਾਂ ਦੇ ਪਰਿਵਾਰਕ ਮੈਂਬਰ ਆ ਕੇ ਤੁਹਾਨੂੰ ਹੁਣ ਮਿਲਦੇ ਨੇ ਜੀ?
ਸਾਨੂੰ ਪਰਿਵਾਰਕ ਮੈਂਬਰ ਮਿਲਦੇ ਆ ਬਹੁਤ ਜ਼ਿਆਦਾ। ਇਸੇ ਕਰਕੇ ਹੀ ਸਾਰਿਆਂ ਨੂੰ ਜੁੜੇ ਹੋਏ ਨਾਲ, ਕਿਉਂਕਿ ਕਈ ਬਿੱਲਾਂ ਕਰਕੇ ਵਿਚਾਰੇ ਜਿਹੜੇ ਬਿੱਲ ਮਾਫ ਹੋਏ ਆ ਉਹਦੇ ਕਰਕੇ ਤੇ ਕਈ ਨਸ਼ਿਆਂ ਕਰਕੇ ਸਾਰੇ ਸਾਡੇ ਨਾਲ ਆ। ਸਾਰੇ ਇਸ ਗੱਲ ਨੂੰ ਸਮਝ ਚੁੱਕੇ ਆ ਵੀ ਪੈਸਾ ਦੇ ਕੇ ਇੱਕ ਵਾਰੀ ਵੋਟ ਖਰੀਦ ਲੈਂਦੇ ਆ, ਪਰ ਦੂਸਰੀ ਕੋਈ ਨਹੀਂ ਵੜਦਾ। ਇਸ ਕਰਕੇ ਸਾਨੂੰ ਬਹੁਤ ਯਕੀਨ ਆ ਕਿ ਅਸੀਂ ਪਹਿਲਾਂ ਹੀ ਜਿੱਤੇ ਪਏ ਹਾਂ।
ਠੀਕ।